ਸੀਐਮ ਕਹਿੰਦਾ ਸਾਰੇ ਨਹੀਂ ਡਰ ਲੱਗਦਾ, ਜਿਹੜੇ ਲੋਕਾਂ ਨੇ ਬਣਾਇਆ, ਹੁਣ ਸਾਤੋਂ ਡਰ ਲੱਗਣ ਲੱਗ ਗਿਆ। ਹੱਦ ਹੋ ਗਈ। 92 ਸੀਟਾਂ ਕੀ ਨਾ ਅਸੀਂ ਦਿੱਤੀਆਂ ਨੇ। ਅਸੀਂ ਵਿੱਚ ਖੜ ਕੇ ਲੋਕਾਂ ਨੇ ਗੱਲ ਕਰਨੀ ਆ, ਲਿਜਾਣਾ ਲੈ ਜਾਓ ਤੁਸੀਂ ਵਿੱਚ ਹੁੰਦਾ ਦਾ ਰੂਲ ਆ ਜਿਹੜਾ ਕੋਈ ਗੱਲ ਆ। ਹਾਂ, ਲੱਤਾਂ ਕੰਬਦੀਆਂ ਨੇ ਹੁਣ ਲੋਕਾਂ ਦੇ ਵਿੱਚ ਐਵੇਂ ਉਦਘਾਟਨ ਕਰਦੇ ਫਿਰੀ ਜਾਂਦੇ ਆ।
ਜੇ ਕੋਈ ਗੱਲ ਨਹੀਂ ਕਿਸਾਨ ਭਰਾਵੋ,
ਸਾਡਾ ਰੁਪਈਆ ਸਾਡੇ ਖਜ਼ਾਨੇ ਚੋਂ ਚੱਕ ਕੇ ਦੁਰਵਰਤੋਂ ਕਰਦੇ ਹੋ।
ਜਿਹੜਾ ਬੰਦਾ ਹੁੰਦਾ ਉਹ ਤਾਂ ਗੱਲ ਕਰ ਲੈਂਦਾ।
ਫਿਰ ਜਦੋਂ ਸੀਟ ਤੋਂ ਲੈ ਗਏ ਐਮਐਲਏ ਤੋਂ ਬਾਅਦ ਚੋਂ ਕੌਣ ਰਾਖੀ ਕਰੂ
ਲੈ ਗਿਆ
ਇਹ ਮੈਦਾਨ ਛੱਡ ਕੇ ਭੱਜਦਾ ਤਾਂ ਪਿਆ ਭੱਜੇ, ਆਪਾਂ ਨੂੰ ਕੋਈ ਚੱਕਰ ਨਹੀਂਗਾ।
ਇਹਦੀ?
ਸਿਕਿਉਰਿਟੀ ਕਿਹਦੀ ਆ? ਉਹ ਵੀ ਸਾਡੀ।
ਉਹ ਫਿਰ ਕੱਲ ਨੂੰ ਇਹ ਤਾਂ ਹੋ ਜਾਣਾ ਵੀ ਭੱਜ ਗਿਆ, ਹੋਰ ਆਪਾਂ ਨੂੰ ਇਹਨੇ 2 ਕਰੋੜ ਦਾ ਚੈੱਕ ਦੇ ਕੇ ਜਾਣਾ ਕਿਤੇ।
ਸਾਡਾ ਖੂਨ ਪੀ ਕੇ ਖਜ਼ਾਨਾ ਭਰਦੇ ਆ, ਉਹਦੇ ਚੋਂ ਐ ਸੁੱਟਦੀ ਆ।
ਹੁਣ
ਆਓ ਜੇ ਲੱਤਾਂ 'ਚ ਡਾਮਾ ਸੀਐਮ ਦੇ ਮੂਹਰੇ,
ਗੱਲ ਤਾਂ ਆਪਾਂ ਗੱਲ ਕਰਨੀ ਹੈ ਇਹਦੇ ਨਾਲ ਬਈ ਭਾਈ ਸਰਕਾਰ ਨੇ ਇਹ ਕੰਮ ਕਿਉਂ ਕਰਿਆ, ਕਿਉਂ ਟਰਾਲੀ ਚੋਰੀਆਂ ਕਰਾਈਆਂ,
ਅਸੀਂ ਨਹੀਂ ਕਰਨੀ ਗੱਲ। ਤੇ ਲੋਕਾਂ ਹੀ ਡਾਕੂ ਹੋ ਗਏ, ਜਿਹੜੇ ਡਾਕੂ ਗੁੰਡੇ ਵਿੱਚ ਫਿਰਦੇ ਉਹਨਾਂ ਨੂੰ ਫੜੋ।
ਆ ਜਿਨ੍ਹਾਂ ਦੇ ਕੋਲੇ ਆਉਂਦਾ ਇਹ ਤਾਂ ਸਾਡੇ ਪੈਰੀ ਹੱਥ ਲੱਗ ਜਾਂਦੇ ਨੇ।
ਕਿਉਂ ਸਾਡੇ ਪਿੱਠ ਛੁਰਾ ਮਾਰਿਆ,
ਟੀਚਰ ਤਾਂ ਹੈ ਨਹੀਂ ਥਾਣਿਆਂ 'ਚ, ਮੁਲਾਜ਼ਮ ਨਹੀਂ, ਦਿਓ ਨੌਕਰੀਆਂ ਲੋਕਾਂ ਨੂੰ, ਉਦਘਾਟਨਾਂ ਦੇ ਕੰਮ ਕਰਨਾ।
ਬਈ ਇਹ ਮੰਨ ਕੇ ਕੰਮ ਕਰਿਆ।
ਪ੍ਰਾਈਵੇਟ ਇੱਥੇ ਟੀਚਰ ਰੱਖੇ ਨੇ 5-5000 ਤੇ
ਸਰਕਾਰ ਅੱਜ ਤੱਕ ਇਹੋ ਜਿਹਾ ਕੰਮ ਨਾ ਕਰਿਆ ਨਾ ਕਰਨਾ ਕਿਸੇ ਨੇ ਜ਼ਿੰਦਗੀ 'ਚ।
ਆ ਗੱਲਾਂ ਸਾਰੀਆਂ ਡਰ ਲੱਗਦਾ, ਲੈ ਜਾ ਤੂੰ।
ਇਹਨਾਂ ਦਾ ਇਤਿਹਾਸ 'ਚ ਨਾਂ ਛਪ ਜੂਗਾ ਵੀ ਇਹ ਟਰਾਲੀ ਚੋਰ ਸੀਗੇ। 135 ਟਰਾਲੀਆਂ ਕਿਤੇ ਕੋਈ ਸਾਹਬ ਤੋਂ ਲੱਭਦੀ ਆ, ਕੋਈ ਬਹਾਦਰਗੜ੍ਹੋਂ ਲੱਭਦੀ ਆ, ਕੋਈ ਦਿੱਲੀੋਂ।
ਜਿੰਦਾਬਾਦ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਘਟੀਆ ਪ੍ਰਬੰਧ ਸਰਕਾਰੀ ਮੁਰਦਾਬਾਦ।
ਦੇਖੀ ਦੇਖੀ ਦੇਖੀ।
ਉਹ ਖੜਾ ਭਾਰੀ ਗਿਆ ਆ, ਉਹੀ ਆ, ਉਹੀ ਆ।
ਭੱਜ ਗਏ। ਮੁਰਦਾਬਾਦ ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ। ਟਰਾਲੀ ਚੋਰ, ਟਰਾਲੀ ਚੋਰ ਮੁਰਦਾਬਾਦ। ਮੁਰਦਾਬਾਦ।
ਕੀ ਕਰਨਾ?
ਵੀਰੇ ਨਾਲ ਹੀ ਕਹਿੰਦਾ ਬੋਲਦਾ।
ਉਹ ਭਾਜਾ। ਹਾਂ, ਡਿਪਟੀ ਸਾਹਿਬ ਦਾ ਘਿਰਾਓ ਕਰਿਆ, ਇਹਨੂੰ ਗਾਲਾਂ ਕੱਢੀਆਂ ਨੇ ਇਹ ਗੁੰਡਿਆਂ ਨੇ। ਇਹ ਆਮ ਆਦਮੀ ਪਾਰਟੀ ਦੇ ਗੁੰਡੇ ਗਾਲਾਂ ਕੱਢ ਕੇ ਗਏ ਆ।
ਕੱਦੂ ਨੇ ਕੱਢੀਆਂ ਨੇ, ਮਿੰਦਰ ਜੀਤੇ ਨੇ।
ਟਰਾਲੀਆਂ ਭਰ ਕੇ ਆਵਾਂਗੇ ਪਿੰਡਾਂ ਤੋਂ, ਟਰਾਲੀਆਂ ਭਰ ਕੇ। ਕਿੱਡੀ ਕੁ ਫੋਰਸ ਲੱਗਦੀ, ਬੂਥ ਬੰਦ ਕਰਾ ਰਹੇ ਨੇ ਪਿੰਡ 'ਚ ਲੱਗਣੇ ਇਹਨਾਂ ਦੇ। ਆਮ ਆਦਮੀ ਵਾਲਿਆਂ ਨੇ ਐਡੀ ਜੁਰਤ ਰੱਖ ਲਿਆ ਨਾ। ਅਸੀਂ ਅੱਜ ਕਰੀਏ ਅਕਾਲੀਆਂ ਦਾ ਹੀ ਕਿਤੇ ਕਾਂਗਰਸੀਆਂ ਦਾ ਬਣ ਗਿਆ, ਹੁਣ ਆਪ ਵਾਲਿਆਂ ਦਾ ਬਣ ਕੇ ਦਾਰੂ ਵੇਚਦਾ ਕੌਮੀ ਚੱਟ। ਹਾਂਜੀ, ਬੇਨਤੀ ਹੈ ਸਾਰੇ ਕਿਸਾਨ ਆਗੂਆਂ ਨੂੰ, ਉਹ ਸਾਰੇ ਵਰਕਰਾਂ ਨੂੰ ਬੇਨਤੀ ਕਰਦੇ, ਉੱਥੇ ਮੰਦਰ ਕੋਲ ਚੱਲੋ, ਆਪਾਂ ਚਾਹ ਪਾਣੀ ਪੀਏ ਤੇ ਅਗਲਾ ਪ੍ਰੋਗਰਾਮ ਤਿਆਰ ਕਰਾਂਗੇ ਸਾਰੇ। ਨਹੀਂ ਤਾਂ ਗਏ ਹੁਣ ਜਾਣਗੇ ਤਾਂ ਆਪਾਂ ਭਜਾਉਣੇ ਦੀ ਭੱਜ ਗਏ ਹੁਣ ਸਾਰੇ। ਬੋਲਤਾ ਬੋਲਤਾ।
ਕੋਈ ਰੌਲਾ ਨਾ ਪਾਇਓ, ਗੱਲ ਇਹ ਕਹਿੰਦੇ ਕੋਈ ਨਹੀਂ ਕਰਾ
ਗੱਲ ਕਰਨੀ, ਗੱਲ ਕਰਨੀ ਯਾਰ, ਗੱਲ ਨਹੀਂ ਕਰਨੀ ਯਾਰ।
ਆਪਾਂ ਕਾਹਨੂੰ ਕਹਿਣਾ?
ਦੋਗਲੇ ਚਲੋ ਇੱਥੋਂ। ਦੋਗਲੇ ਬੰਦੇ ਯਾਰ।
ਹੋ ਜਾ ਪਿੱਛੇ ਪਿੱਛੇ ਖੜੇ।
ਉੱਧਰ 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 ਚੱਲਦੇ ਆ, ਜਾ ਉੱਧਰ ਆ ਜਾ ਓਏ। ਆਪਣੇ ਬੰਦੇ ਦੀ ਵੀਡੀਓ ਵਾਲਾ ਮੁੰਡਾ ਕਿੱਥੇ ਗਿਆ ਯਾਰ? ਆਹ ਬਣਦੀ ਆ ਵੀਡੀਓ, ਬਣਾ ਲਓ, ਉਧਰੋਂ ਬਣਾ ਉਹ ਵੀਡੀਓ ਆ। ਕੋਈ 2 ਮਿੰਟ
ਟ੍ਰੈਫਿਕ ਰੋਕਦੇ ਆ ਅੱਗੇ ਜਾ ਕੇ, ਉਹ ਉੱਥੇ ਖੜ ਕੇ ਟ੍ਰੈਫਿਕ ਰੋਕਦੇ। 50 ਮੀਟਰ ਅੱਗੇ ਹੋ ਕੇ ਰੋਕਦੇ। ਨਹੀਂ ਨਹੀਂ, ਡੰਡਾ ਲਾ ਆ ਜਾ, ਇਧਰੋਂ ਟ੍ਰੈਫਿਕ ਰੋਕਦੇ।
ਤੂੰ ਤਾਂ ਹੋ ਜਾ ਪਿੱਛੇ ਖੜ ਜਾ, ਕੋਈ ਨਹੀਂ
ਐਵੇਂ ਨਾ ਕੋਈ
ਤੂੰ ਖੜ ਜਾ।
ਭਾਜਾ ਭਾਜਾ ਬਾਈ।
ਤੂੰ 2 ਮਿੰਟ ਖੜ ਇੱਥੇ, ਇੱਧਰ ਹੋਣ ਦੀ ਗੱਲਬਾਤ ਕਰ ਲੈ ਕੋਈ।
ਲਾਡੀ।
ਆ।
ਉਹ ਜਾਓ ਵੀ ਜਾਓ ਦੋ ਜਾਣੇ।
ਜੀ ਜਾਓ, ਗੱਲ ਕਰੋ।
ਬਸ ਬਸ।